ਐਸੀ ਕਿਹੜੀ ਗੱਲ ਏ?
ਮੈਨੂੰ ਦੱਸ ਤੇ ਸਹੀ।
ਤੇ ਸਹੀ, ਜੇ ਕੋਈ ਮੇਰੀ ਗੱਲ ਏ, ਤੈਨੂੰ ਮੇਰੇ ਨਾਲ ਮੁਹੱਬਤ ਹੋ ਗਈ ਏ, ਆਹਾ, ਭਾਵੇਂ ਮਾੜੀ ਗੱਲ ਏ, ਮੈਨੂੰ ਦੱਸ ਤੇ ਸਹੀ।
ਮੈਨੂੰ ਦੱਸ ਤੇ ਸਹੀ। ਮੈਨੂੰ ਦੱਸ ਤੇ ਸਹੀ। ਵਾਹ, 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 ਵਾਹ!
ਉਹਨੇ ਵਾਲੀ ਕੰਨੀਂ ਪਾਈ, ਫੇਰ ਜੋ ਦਿਲ ਨੇ ਅੰਨ੍ਹੀ ਪਾਈ, ਵਾਹ, ਤੇ ਦਿਲ ਅੱਥਰੇ ਨੇ ਉਹਦੀ ਮੰਨੀ, ਆਹਾ, ਮੇਰੀ ਇੱਕ ਨਾ ਕੰਨੀਂ ਪਾਈ।
ਤੁਸੀਂ ਰੇਡੀਓ ਵੀ ਕੀਤਾ।
ਹਾਂ ਜੀ, ਬਿਲਕੁਲ।
ਤੁਸੀਂ ਛੱਡਿਆ ਕੋਈ ਨਹੀਂ।
ਬਸ ਕੋਈ ਕੰਮ ਛੱਡਿਆ ਨਹੀਂ ਆਪਾਂ। ਕਾਰਟੂਨ ਵੀ ਬਣਾਏ ਆਪਾਂ। ਜਿੱਥੋਂ ਪਤਾ ਲੱਗਿਆ ਚਾਰ ਪੈਸੇ ਆਉਣੇ, ਆਪਾਂ ਉਹ ਕਰ ਲਿਆ। ਹਾਂ। ਮੈਨੂੰ ਯਾਦ ਹੈ ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਜ਼ਾਹਿਰੀ ਗੱਲ ਹੈ ਨੋਟਸ ਵਾਸਤੇ ਪੈਸੇ ਚਾਹੀਦੇ ਹੁੰਦੇ ਸਨ, ਤੇ ਇੱਕ ਲੋਕਲ ਅਖਬਾਰ ਸੀ ਕਾਫਲਾ, ਤੇ ਮੇਰੀ ਉਹਨਾਂ ਦੇ ਨਾਲ ਕੋਈ ਗੱਲਬਾਤ ਸੈੱਟ ਹੋਈ ਤੇ ਉਹ ਸਿਆਸਤਦਾਨਾਂ ਦੇ ਮਜ਼ਾਹੀਆ ਕਾਰਟੂਨ ਬਣਾਣੇ ਤੇ ਮੈਨੂੰ 60 ਕੁ ਰੁਪਏ ਨਾ ਇੱਕ ਖਾਕੇ ਦੇ ਲੱਭਦੇ ਸਨ। ਵਾਹ। ਤੇ ਉਹ ਬਸ ਆਪਣਾ 2 ਦਿਨ ਦੀ ਚਾਹ ਦਾ ਇੰਤਜ਼ਾਮ ਹੋ ਜਾਂਦਾ ਸੀ, 30 ਦਾ ਕਾਪਾ ਹੁੰਦਾ ਸੀ। ਹਲੇ ਵੀ ਓਨੇ ਦਾ ਹੀ ਹੈ।
ਅੱਛਾ ਜੀ, ਇਹ ਨਾ ਸ਼ਾਹ ਜੀ ਹੋਰਾਂ ਨਾਲ ਮੇਰੀ ਗੱਲਬਾਤ ਏਦਾਂ ਕਿਉਂ ਚੱਲਦੀ ਹੈ, ਉਹ ਵੀ ਮੈਂ ਦੱਸ ਦਿਆਂ ਕਿ ਅਸੀਂ ਦੌਰੇ ਤਾਲਬ ਇਲਮੀ ਤੋਂ ਇਕੱਠੇ ਹੀ ਆਂ।
ਹਾਂ, ਦੌਰੇ ਜਹਾਲਤ। ਅੱਲਾ।
ਇਹ ਨਾ, ਇਹ ਮੇਰੇ ਮਿੱਤਰ ਬੇਲੀ ਤੇ ਹੈ ਹੀ ਹੈ ਨੇ, ਇਹ ਮੇਰੇ ਉਸਤਾਦ ਵੀ ਨੇ ਨਾਲ।
ਨਹੀਂ, ਨਹੀਂ, ਤੋਬਾ ਦੀ।
ਕਿਉਂਕਿ ਰੇਡੀਓ ਇਹਨਾਂ ਪਹਿਲਾਂ ਸ਼ੁਰੂ ਕੀਤਾ, ਬਾਅਦ ਚ ਮੈਂ ਕੀਤਾ।
ਨਹੀਂ, ਨਹੀਂ, ਇਹ ਵਡਿਆਈ ਹੈ ਤੁਹਾਡੀ, ਵੱਡਾ।
ਤੇ ਜੋ ਕੁਝ ਜੇ ਥੋੜ੍ਹੀ ਬਹੁਤ ਜੇ ਕੋਈ ਸ਼ਾਇਰੀ ਸ਼ੂਰੀ ਮੈਂ ਕਰਦਾ ਜਾਂ ਕੁਝ ਲਿਖਦਾ ਤੇ ਉਹ ਇਹਨਾਂ ਦੇ ਭਾਰੋਂ ਹੀ ਹੈ।
ਨਹੀਂ, ਨਹੀਂ, ਬਿਸਮਿੱਲਾਹ, ਨਹੀਂ, ਅੱਲਾ ਪਾਕ।
ਉਹ ਜਿਹੜੀ ਇਹ ਗੱਲ ਆਪ ਕਰਦੇ ਸੋ, ਤੁਸੀਂ ਹਾਲੇ ਗੱਲ ਕੀਤੀ ਸੀ ਕਿ ਸੰਗਤ ਜਿਹੜੀ ਹੈ ਨਾ, ਉਹਦਾ ਬੜਾ ਇੱਕ ਰੋਲ।
ਮੈਂ ਭਾਈ ਉਹੀ ਤੁਹਾਨੂੰ ਅਰਜ਼ ਕਰਨ ਲੱਗਾ ਕਿ ਮੈਨੂੰ ਉਸਤਾਦ ਵੀ ਬਹੁਤ ਅੱਛੇ ਮਿਲੇ। ਮੇਰੇ ਉਸਤਾਦ ਡਾਕਟਰ ਫੈਸਲ ਕਮਾਲ ਹੈਦਰੀ ਸਾਹਿਬ ਜਿਹੜੇ ਨੇ, ਮਤਲਬ ਐਸਾ ਨਾਯਾਬ ਆਦਮੀ, ਐਸੀ ਖੂਬਸੂਰਤ ਸ਼ਖਸੀਅਤ ਹੈ। ਔਰ ਐਸਾ ਮੈਂ ਕਹਿੰਦਾ ਮੈਨੂੰ ਤੇ ਖੈਰ ਉਹਨਾਂ ਦਾ ਮੇਰੀ ਜ਼ਿੰਦਗੀ ਤੇ ਅਹਿਸਾਨ ਵੀ ਬਹੁਤ ਹੈ। ਕੁਝ ਲੋਕੀ ਐਸੇ ਹੁੰਦੇ ਨੇ ਕਿ ਜਿਨ੍ਹਾਂ ਦਾ ਅਹਿਸਾਨ ਨਾ ਤੁਸੀਂ ਆਖਰੀ ਸਾਹ ਤੱਕ ਵੀ ਨਹੀਂ ਦੇ ਸਕਦੇ ਤੇ ਭੁੱਲ ਵੀ ਨਹੀਂ ਸਕਦੇ। ਬਿਲਕੁਲ। ਦੌਰ ਐਸਾ ਨਾ ਬੰਦਾ ਮਤਲਬ ਬਸ ਹੋ ਗਿਆ, ਹੋ ਗਿਆ, ਬਸ ਠੀਕ ਹੈ, ਹੁਣ ਇਹਨੂੰ ਸਿਰ ਤੇ ਬਹਾ ਲਈਏ। ਤੇ ਉਹ ਐਸੀ ਸ਼ਖਸੀਅਤ ਹੈ, ਐਸਾ ਕੁਝ ਮੋਹਸਿਨ ਹੁੰਦੇ ਨੇ ਤੁਹਾਡੇ, ਉਹ ਸੱਜਣ ਵੀ ਹੋ ਸਕਦਾ ਹੈ। ਬਿਲਕੁਲ। ਠੀਕ ਹੈ, ਮਾਂ ਪਿਓ ਤੇ ਹੈ ਨਹੀਂ ਹੈ ਨਾ, ਉਹਨਾਂ ਦੀ ਤਾਂ ਗੱਲ ਨਹੀਂ ਕਰ ਰਿਹਾ ਮੈਂ, ਉਹਨਾਂ ਤੋਂ ਹਟ ਕੇ ਉਹ ਉਸਤਾਦ ਤੇ, ਔਰ ਫਿਰ ਅੱਜ ਦੇ ਦੌਰ 'ਚ ਐਸਾ ਉਸਤਾਦ ਲੱਭ ਜਾਣਾ ਤੇ ਹਾਂ, ਬਿਲਕੁਲ, ਬਿਲਕੁਲ। ਤੇ ਇਹ ਮੈਂ ਸਮਝਦਾ ਜੀ ਕਿ ਉਹਨਾਂ ਦੀ ਜੁੱਤੀਆਂ ਦਾ ਸਦਕਾ ਹੈ, ਮੇਰੇ ਮਾਂ ਪਿਓ ਦੀ ਦੁਆਵਾਂ ਦਾ ਸਦਕਾ ਹੈ, ਮਾਂ ਪਿਓ ਦੀ ਜੁੱਤੀਆਂ ਦਾ ਸਦਕਾ ਹੈ।
ਅੱਛਾ ਸ਼ਾਹ ਜੀ, ਇੱਕ ਹੋਰ ਗੱਲ ਆ ਗਈ।
ਜੀ, ਬਿਸਮਿੱਲਾਹ।
ਕਿ ਯੂਸਫੀ ਸਾਹਿਬ, ਮੁਸ਼ਤਾਕ ਅਹਿਮਦ ਯੂਸਫੀ।
ਜੀ, ਜੀ।
ਉਹਨਾਂ ਦੀ ਨਾ ਇੱਕ ਗੱਲ ਮੇਰੇ ਦਿਮਾਗ 'ਚ ਆਈ ਹੈ ਤੇ ਮੈਂ ਕਿਹਾ ਮੈਂ ਪੁੱਛ ਲਵਾਂ।
ਜੀ, ਜੀ।
ਉਰਦੂ 'ਚ ਹੈਗੀ ਸੀ।
ਅੱਛਾ, ਹਾਂ, ਬਿਸਮਿੱਲਾਹ।
ਕਿ ਉਹਨਾਂ ਇੱਕ ਗੱਲ ਕੀਤੀ ਸੀ ਕਿ मेरे नज़दीक शुअरा को शादी ज़रूर करनी चाहिए।
ਬਹੁਤ ਵੱਡੇ ਆਦਮੀ। ਹਾਂ।
अगर तो बीवी अच्छी मिल गई, ज़िंदगी अच्छी हो जाएगी, वरना शायरी तो अच्छी हो ही जाएगी।
ਹਾਂ, ਬਿਲਕੁਲ। <laughs> ਨਹੀਂ, ਅੱਲਾ ਦੇ ਫਜ਼ਲ ਨਾਲ ਮੇਰੀਆਂ ਦੋਵਾਂ ਸ਼ੈਵਾਂ ਅੱਛੀਆਂ ਹੋ ਗਈਆਂ ਸ਼ਾਦੀ ਤੋਂ ਬਾਅਦ। ਮਤਲਬ ਇੱਕ ਨਹੀਂ, ਦੋਵਾਂ 'ਚ ਫਜ਼ਲ ਹੋ ਗਿਆ। ਆਓ, ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ ਕਿ ਉਹ ਬਹੁਤ ਸਾਰੀਆਂ ਚੀਜ਼ਾਂ 'ਚ ਮੈਂ ਫਜ਼ਲ ਹੁੰਦਿਆਂ ਦੇਖਿਆ ਵੀ। ਬਜ਼ੁਰਗ ਕਹਿੰਦੇ ਹੁੰਦੇ ਸਨ ਕਿ ਯਾਰ ਵਿਆਹ ਕਰਾ ਲਓ, ਰੱਬ ਖੈਰ ਕਰ ਦੇਗਾ।
دیکھو کیسی ونڈ اے قدرت دی، جدوں جی نال جی جڑدا اے نا جی، تے اللہ پاک دی ذات دوواں چوں اک جی دے نال رزق چ وادھا کردے آ۔
بے شک۔
اوہ ظاہری گل ہوندا دوواں دا ای اے۔ اک دے پاروں دوجے دے حصے چ آ جائے گا، اوہدے پاروں اوہدے حصے چ آ جائے گا۔ ہاں جی۔ تے ایہہ بس اوہ ویکھن والی گل آ کہ کپ ادھا اے یا ادھا خالی اے یا ادھا بھریا اے۔ اوہ صرف سوچن دی بات اے۔ لیکن ایہہ میرے تے بڑا فضل ہویا کہ مینوں رب نے کرم کیتا میری ذات تے کہ مینوں جیون ساتھی جیہڑا اوہ وی رب نے بہت چن کے دتا، فضل ہویا سائیں دا۔ ماشاءاللہ۔ اور اس توں بعد چیزاں چ زیادہ نکھار ای آیا، موضوع بدل گئے۔ ظاہر گل، ویاہ توں بعد بندہ گھروں نکلدا، اوہ ددھ مکیا جے لے آیا۔ اوہ پرانی۔
نہیں، پہلاں تاں ایہہ ہوندا سی نا کہ کوئی 2-3 وجے تیکر تسلی نال بہنا ڈھابے تے، نال چاہ چلنی اے، روحداری۔
نہیں، نال ہن نہیں، اچھا، ہن مینوں لگدا کہ جس طرح میں دوسرے دوستاں نوں وی کہنا کہ یار دیکھو، اک دوست اے نا، یا تہاڈے نال اک جی جڑ گیا، اوہ اپنا سارا کجھ چھڈ کے تہاڈے کول آ گیا۔ تے یار تہاڈا اینا تے بندا کہ یار کجھ ٹائم جیہڑا اے اوہ رات دا یا جدوں تسیں گھروں مطلب کم کار توں ویہلے ہووو تے تسیں لازمی اوہنوں ٹائم دیوو، ایہہ اوہدا حق اے۔
حق اے۔
ہاں، اور سرکار دو عالم صلی اللہ علیہ وسلم دی حدیث مبارک اے، سرکار نے فرمایا کہ دنیا چ ہر شے دا اللہ دی ذات نے اک حق رکھیا اے۔
بے شک۔
تے اوہ حق جیہڑا جو اوہدا بندا اے، اوہنوں دیو۔
دیو۔
اسی طرح جس طرح رشتیاں دا اک حق ہے، فرمایا اوہناں دا حق پورا دیو اوہناں نوں، تسیں حق مارن والے چوں نہ جاؤ۔ اسی طرح آکھیا تہاڈے وجود دا وی تہاڈے تے اک حق ہیگا۔ ہاں۔ جدوں تہانوں آرام دی طلب ہو رہی ہووے، اودوں آرام دیو۔ بالکل۔ ایہہ حق اے تہاڈے وجود دا تہاڈے تے، اور اگر تسیں ایہدا حق مارو گے تے دن دیہاڑے رب دے سامنے اوہ کھلو کے تہاڈے تے سوال پائے گا کہ ربا، ایہنے میرا حق ماریا۔
حق ماریا۔
کی اوتھے جواب دیو گے؟
اچھا، نہیں، ہن تے خیر میں اک ہور گل وی دس دیاں جیہڑی مینوں وی پتہ اے۔
اچھا، اچھا۔
کہ پہلے تے ہوندا سی نا کہ ویلے کویلے نکل وی جانا کتے۔
اچھا، اوہدا احساس ہوندا ہن مینوں کہ یار نہیں، اوہ زیادتی اسیں کردے رہے آں۔ مطلب رات رات پوری 3-3، 4 وجے تک، تہانوں یاد اے، اوتھے کھوکھیاں تے بہہ کے چاہ پیندے رہے۔ بڑا مطلب اچھا دور سی یار۔
بہرحال اوہ تے اے کہ 9 وجے ہاں، 9-10 وجے جیہڑا اے اوہ نیانیاں نوں سوا کے فیر نکل جائی دا۔
فیر نکل۔
<laughs> بھا جی، گل جیہڑی اوہ بڑی سوہنی چل رہی اے۔
بسم اللہ بھا جی۔
تے بولیاں دو چار ہور ذرا جے ہو جان۔ جی، یا کوئی گیت جیہڑا تسیں کہو، اپنی مرضی نال سناؤ۔
ضرور بھا جی، بلکہ دو شعر میں نذر کرنا، فیر اک دو بولیاں۔ تے اوہ ہے جی کہ ਐਸੀ ਕਿਹੜੀ ਗੱਲ ਏ।
آہا ہا، واہ واہ۔
پنجابی دی غزل ہے جی ਕਿ ਐਸੀ ਕਿਹੜੀ ਗੱਲ ਏ, ਮੈਨੂੰ ਦੱਸ ਤੇ ਸਹੀ।
واہ واہ۔
ਐਸੀ ਕਿਹੜੀ ਗੱਲ ਏ, ਜੇ ਕੋਈ ਮੇਰੀ ਗੱਲ ਏ, ਮੈਨੂੰ ਦੱਸ ਤੇ ਸਹੀ।
ਮੈਨੂੰ ਦੱਸ ਤੇ ਸਹੀ। ਵਾਹ ਵਾਹ ਵਾਹ।
ਐਸੀ ਕਿਹੜੀ ਗੱਲ ਏ, ਤੇ ਸਹੀ।
ਮੈਨੂੰ ਦੱਸ ਤੇ ਸਹੀ।
ਜੇ ਕੋਈ ਮੇਰੀ ਗੱਲ ਏ, ਤੈਨੂੰ ਮੇਰੇ ਨਾਲ ਮੁਹੱਬਤ ਹੋ ਗਈ ਏ।
ਮੈਨੂੰ ਦੱਸ ਤੇ ਸਹੀ।
ਆਹਾ। ਭਾਵੇਂ ਮਾੜੀ ਗੱਲ ਏ, ਦੱਸ ਤੇ ਸਹੀ।
ਮੈਨੂੰ ਦੱਸ ਤੇ ਸਹੀ। ਵਾਹ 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 ਵਾਹ।
ਤੈਨੂੰ ਮੇਰੇ ਨਾਲ ਮੁਹੱਬਤ ਹੋ ਗਈ ਏ, ਭਾਵੇਂ ਮਾੜੀ ਗੱਲ ਏ।
ਮਾੜੀ ਗੱਲ ਏ।
ਮੈਨੂੰ ਦੱਸ ਤੇ ਸਹੀ। ਵਾਹ। ਤੇ ਦੂਜੀ ਗੱਲ ਏ, ਮੈਂ ਕੁਝ ਕਰ ਤੇ ਨਹੀਂ ਸਕਦਾ।
ਆਹਾ।
دوجی گل اے کر تے نہیں ਸਕਦਾ۔
میں کجھ ਲੇਕਿਨ ਪਹਿਲੀ ਗੱਲ ਏ ਮੈਨੂੰ ਦੱਸ ਦੇ।
ਹਾਏ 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 ਹਾਏ!
ਭਾਰ ਤੇ ਵੰਡਾ ਲਾਂਗਾ ਨਾ ਤੇਰਾ, ਘੱਟੋ ਘੱਟ ਮੈਨੂੰ ਦੱਸ ਤੇ ਸਹੀ ਹੋਇਆ ਕੀ ਹੈ ਜੀ।
ਓਹੋ,
ਕਿਆ ਦੋ ਸ਼ੇਰ ਨੇ ਜੀ ਕਿ ਉਹਨੇ ਵਾਲੀ ਕੰਨੀਂ ਪਾਈ।
ਆਹਾ।
ਉਹਨੇ ਵਾਲੀ ਕੰਨੀਂ ਪਾਈ।
ਵਾਹ ਵਾਹ।
ਫੇਰ ਜੋ ਦਿਲ ਨੇ ਅੰਨ੍ਹੀ ਪਾਈ।
ਹਾਏ ਹਾਏ ਹਾਏ!
ਉਹਨੇ ਵਾਲੀ ਕੰਨੀਂ ਪਾਈ, ਫੇਰ ਜੋ ਦਿਲ ਨੇ ਅੰਨ੍ਹੀ ਪਾਈ।
ਵਾਹ।
ਤੇ ਦਿਲ ਅਥਰੇ ਨੇ ਉਹਦੀ ਮੰਨੀ।
ਆਹਾ।
ਮੇਰੀ ਇੱਕ ਨਾ ਕੰਨੀਂ ਪਾਈ।
ਹਾਏ ਹਾਏ ਹਾਏ!
ਦਿਲ ਅਥਰੇ ਨੇ ਉਹਦੀ ਮੰਨੀ, ਮੇਰੀ ਇੱਕ ਨਾ ਕੰਨੀਂ ਪਾਈ।
ਵਾਹ ਵਾਹ
ਔਰ ਹੈਗਾ ਜੀ ਕਿ ਉਮਰੋਂ ਹਲੇ ਨਿਆਣੀ ਏ।
ਆਹਾ।
ਉਮਰੋਂ ਹਲੇ ਉਮਰੋਂ ਹਲੇ ਨਿਆਣੀ ਏ, ਅੰਦਰੋਂ ਢੇਰ ਸਿਆਣੀ ਏ।
ਨਿਆਣੀ ਏ। ਆਹਾ।
ਉਮਰੋਂ ਹਲੇ ਨਿਆਣੀ ਏ, ਅੰਦਰੋਂ ਢੇਰ ਸਿਆਣੀ ਏ।
ਵਾਹ।
ਔਰ ਹਾਲੇ ਸਿਰ ਤੋਂ ਲੰਘਿਆ ਨਹੀਂ, ਹਾਲੇ ਅੱਖ 'ਚ ਪਾਣੀ ਏ।
ਹਾਏ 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 ਹਾਏ!
ਹਾਲੇ ਸਿਰ ਤੋਂ ਲੰਘਿਆ ਨਹੀਂ, ਹਾਲੇ ਅੱਖ 'ਚ ਪਾਣੀ ਏ।
ਕਿਆ ਬਾਤ!
ਦਿਲ ਦੀ ਪੈਲੀ ਉੱਥੇ ਵਾ ਜਿੱਥੇ ਅੱਖ ਦਾ ਪਾਣੀ ਏ।
ਹਾਏ ਹਾਏ!
ਭਾਜੀ,
ਦਿਲ ਦੀ ਪੈਲੀ ਉੱਥੇ ਵਾ ਅੱਖ ਓਹੋ।
ਜਿੱਥੇ ਦਾ ਪਾਣੀ ਏ। ਤੇ ਜੇ ਮੈਂ ਅੱਡੀਆਂ ਚੁੱਕੀਆਂ ਤੇ ਗੱਲ ਸੂਲੀ ਤੱਕ ਜਾਣੀ ਏ।
ਹਾਏ ਹਾਏ ਹਾਏ!
ਜੇ ਮੈਂ ਅੱਡੀਆਂ ਚੁੱਕੀਆਂ ਤੇ ਸੂਲੀ ਤੱਕ ਜਾਣੀ ਏ।
ਗੱਲ ਸੂਲੀ ਤੱਕ ਜਾਣੀ।
ਔਰ ਰੱਬਾ ਉਹਦਾ ਓਹਲਾ ਰੱਖ, ਮੈਂ ਇੱਕ ਗੱਲ ਲੁਕਾਉਣੀ ਏ।
ਆਹਾ। ਹਾਏ!
ਹੈਂ ਜੀ, ਮੈਂ ਇੰਜ ਹੀ ਭਾਜੀ ਚੀਜ਼ਾਂ ਚੱਲਦੀਆਂ ਰਹਿੰਦੀਆਂ। ਇੱਕ ਦੋ, ਹਾਂ, ਉਹਦੇ ਪੈਰੀਂ ਡੁੱਲਣ ਦੀ ਬਹੁਤੀ ਲੋੜ ਨਹੀਂ ਖੁੱਲ੍ਹਣ ਦੀ।
ਆਹਾ।
ਉਹਦੇ ਪੈਰੀਂ ਡੁੱਲਣ ਦੀ ਬਹੁਤੀ ਲੋੜ ਨਹੀਂ ਖੁੱਲ੍ਹਣ ਦੀ।
ਖੁੱਲ੍ਹਣ ਦੀ।
ਯਾਦ ਤੇ ਹਰ ਕੋਈ ਰੱਖ ਲੇਗਾ, ਗੱਲ ਏ ਸਾਰੀ ਭੁੱਲਣ ਦੀ।
ਆਹਾ। ਵਾਹ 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 ਵਾਹ! ਯਾਦ ਤੇ ਹਰ ਕੋਈ ਰੱਖ ਲੇਗਾ, ਸਾਰੀ ਭੁੱਲਣ ਦੀ।
ਗੱਲ ਏ ਸਾਰੀ ਭੁੱਲਣ ਦੀ।
ਵਾਹ ਵਾਹ!
ਤੇ ਬਸ ਭਾਜੀ, ਇਹ ਚੀਜ਼ਾਂ ਫਜ਼ਲ ਆ ਸਾਈਂ ਦਾ ਚੱਲਦਾ ਰਹਿੰਦਾ, ਕਰਮ ਆ, ਦੇ ਦਿੰਦਾ ਭਾਈ ਲਿਖ।
ਕਿਆ ਬਾਤ।